ਹੁਣ ਇਹ ਤਾਂ ਚਿੱਠੀ ਦੇ ਕੇ ਆ ਗਏ, ਕਬੂਲਨਾਮਾ ਦੇ ਆਏ, ਦਸਤਖਤ ਕਰ ਆਏ, ਆ ਕੇ ਇਹਨਾਂ ਨੇ ਵੇਟ ਕਰਦੇ ਰਹਿਣਾ ਜੇ ਮੰਨ ਲਓ, ਤਾਂ ਹੋ ਸਕਦਾ ਹੈ ਕਿ ਮੀਟਿੰਗ ਡਿਲੇ ਕਰਨ।
ਨਹੀਂ, ਮੈਨੂੰ ਲੱਗਦਾ ਐਡਾ ਸੌਖਾ ਨਹੀਂ ਟਾਲਣਾ ਲੰਮਾ ਸਮਾਂ, ਜਿਸ ਤਰੀਕੇ ਨਾਲ ਅੱਜ ਗੱਲ ਹੋਈ ਹੈ। ਜਿਹੜਾ ਪਹਿਲਾਂ ਵੀ ਕਹਿ ਰਹੇ ਸੀ ਕਿ ਉਹਨਾਂ ਨੇ ਇੰਟਰਵਿਊ ਰੱਖ ਲਈ ਜੀ ਫਲਾਨਾ, ਸ਼ਾਇਦ ਜਥੇਦਾਰ ਨਾ ਆਵੇ, ਔਰ ਜਥੇਦਾਰ ਕੋਈ ਇਕੱਲੇ ਐਸਜੀਪੀਸੀ ਨਾਲ ਤੇ ਇਕੱਲੇ ਅਕਾਲੀ ਦਲ ਨਾਲ ਨਹੀਂ ਨਾ, ਹੁਣ ਗਲੋਬਲ ਲੈਵਲ ਤੇ ਅਕਾਲ ਤਖਤ ਤਾਂ ਓਵਰਆਲ ਗਲੋਬਲ ਲੈਵਲ ਤੇ ਟੈਂਪਰਲ ਸੀਟ ਹੈ ਜਿਹੜੀ ਓਵਰਆਲ ਕਮਿਊਨਿਟੀ ਹੈ, ਔਰ ਉਹ ਜਿਹੜਾ ਗਲੋਬਲ ਇੱਕ ਓਵਰਆਲ ਰਾਏ ਹੁੰਦੀ ਹੈ ਕਮਿਊਨਿਟੀ ਦੀ, ਤਾਂ ਉਹ ਸੀਟ ਤੇ ਬੈਠੇ ਬੰਦੇ ਨੂੰ ਵੀ ਬਾਰ-ਬਾਰ ਜਾਗ ਆਉਂਦੀ ਹੋਣੀ ਹੈ ਕਿ ਗੱਲ ਕਿੱਥੇ ਤੱਕ ਜਾਊਗੀ, ਕਿੰਨੇ ਤੱਕ। ਜਿੰਨਾ ਜ਼ੋਰ ਇੱਥੇ ਇਹਨਾਂ ਦੀ ਗੱਲ ਨਾ ਮੰਨਣ ਤੇ ਲਾਉਣਾ ਪਊਗਾ, ਉਦੋਂ ਵੱਧ ਜ਼ੋਰ ਉਸ ਕਮਿਊਨਿਟੀ ਨੂੰ ਨਜ਼ਰਅੰਦਾਜ਼ ਕਰਨ ਤੇ ਲੱਗੂਗਾ। ਇਹ ਐਡਾ ਸੌਖਾ ਕੰਮ ਨਹੀਂ ਹੈ ਕਿ ਇਕੱਲੇ ਇੰਨੇ ਨਾਲ ਹੀ ਜੀ ਕੰਮ ਹੋ ਗਿਆ ਜੇ ਬਾਕੀ ਦੀਆਂ ਚੀਜ਼ਾਂ ਇਸ ਲੈਵਲ ਦੇ ਉੱਤੇ ਹੋ ਰਹੀਆਂ ਨੇ। ਔਰ ਉਹ ਮੀਟਿੰਗ ਤਾਂ ਮੇਰੇ ਖਿਆਲ ਹੈ ਨੇੜੇ ਭਵਿੱਖ 'ਚ ਕੋਈ ਕਰਨੀਆਂ ਪੈਣਗੀਆਂ ਮੀਟਿੰਗਾਂ ਤਾਂ, ਸ਼ਾਇਦ ਮੈਨੂੰ ਨਹੀਂ ਪਤਾ ਉਹਨਾਂ ਦਾ ਕੋਈ ਪਰਮਾਨੈਂਟ ਸ਼ੈਡਿਊਲ ਵੀ ਹੁੰਦਾ ਜਾਂ ਵੈਸੇ ਜਦ ਕੋਈ ਮੁੱਦਾ ਆਉਂਦਾ ਕਦੇ ਉਦੋਂ ਹੀ ਕਰਦੇ ਨੇ, ਪਰ ਇਹਨਾਂ ਨਾਲ ਕੋਈ ਕਮਿਟਮੈਂਟ ਤਾਂ ਬੈਠ ਕੇ ਗੱਲ ਹੋਈ ਹੋਣੀ ਹੈ ਕਿਸੇ ਨਾ ਕਿਸੇ ਰੂਪ 'ਚ, ਕਦੋਂ ਕੁ ਬੁਲਾ ਲੈਣਗੇ, ਕਦੋਂ ਕੀ ਕਰਨਗੇ। ਅੱਗੇ ਮੀਟਿੰਗ 'ਚ ਕੀ ਕਰਨਾ, ਥੋੜਾ ਜਿਹਾ ਟਾਲਣਾ ਨਹੀਂ ਕਰਨਾ, ਇੱਕ ਰਾਏ ਮਸ਼ਵਰਾ ਹੋਏਗਾ, ਕਿਸ ਢੰਗ ਨਾਲ ਕਰਨਾ, ਕੋਈ ਨਿਕਲਣਾ, ਉਹ ਇੱਕ ਅਲੱਗ ਗੱਲ। ਦੂਸਰੀ ਗੱਲ ਇਹ ਹੈ ਕਿ ਇਹ ਕਨਫੈਸ਼ਨ ਤਾਂ ਹੈ ਹੀ ਹੈ, ਇਹ ਕਬੂਲਨਾਮਾ ਤਾਂ ਹੈ ਹੀ ਹੈ, ਇਹ ਇੱਕ ਟਾਈਪ ਦੀ ਕੰਪਲੇਂਟ ਔਰ ਸ਼ਿਕਾਇਤ ਵੀ ਹੈ ਨਾਲ ਦੀ ਨਾਲ।
ਹੂੰ
ਇਹ ਦੋਨੋਂ ਕੁਛ ਨੇ ਇਹਦੇ ਚ। ਆਪਣੇ ਲਈ ਕਬੂਲਨਾਮਾ, ਆਪ ਤੋਂ ਉੱਪਰ ਬੈਠੇ ਪ੍ਰਧਾਨ ਜੀ ਲਈ ਜਾਂ ਚਾਹੇ ਡਿਪਟੀ ਸੀਐਮ ਲਈ ਸ਼ਿਕਾਇਤ ਹੈ ਉਹਦੀ ਕਿ ਕੀਤੀ ਉਹਨਾਂ ਨੇ ਹੈ ਜੀ, ਸਾਡਾ ਕਬੂਲਨਾਮਾ ਤਾਂ ਹੈ ਕਿਉਂਕਿ ਅਸੀਂ ਨਾਲ ਰਹੇ ਤੇ ਅਸੀਂ ਬਿਲਕੁਲ ਗੱਲ ਨਹੀਂ ਕੀਤੀ, ਆਹ ਨਹੀਂ ਕੀਤੀ, ਆਹ ਨਹੀਂ ਕੀਤੀ, ਤੇ ਸਾਡਾ ਹੈਗਾ ਹੀ ਹੈ, ਅਸੀਂ ਉਦੋਂ ਮੌਕੇ ਤੇ ਨਹੀਂ ਬੋਲੇ। ਇਸ ਲਈ ਇਹ ਚਿੱਠੀ ਚੋਂ ਡਬਲ ਮੈਸੇਜ ਹੈ, ਤੇ ਇਸ ਲਈ ਜਥੇਦਾਰ ਸਾਹਿਬ ਕੱਲਾ ਕਬੂਲਨਾਮੇ ਦਾ ਗੱਲ ਕਰਕੇ ਤੇ ਜਿਹੜੀ ਨਾਲ ਸ਼ਿਕਾਇਤ ਜੁੜੀ ਹੋਈ ਹੈ, ਜਿਹੜੇ ਮੇਨ ਨਾਮ ਨੇ, ਜਿਹੜੀ ਮੇਨ ਪਾਵਰ ਹੈ, ਉਹਦੇ ਤੋਂ ਵੀ ਬਾਹਲਾ ਲੰਮਾ ਮੈਨੂੰ ਨਹੀਂ ਲੱਗਦਾ ਕਿ ਨਜ਼ਰਅੰਦਾਜ਼ ਹੋ ਸਕਦੀ ਹੈ ਉਸ ਮਾਮਲੇ ਦੇ। ਅਰਥ ਲੋਕਾਂ ਨੇ ਕੱਢਣੇ ਹੁੰਦੇ ਨੇ, ਅਰਥ ਓਵਰਆਲ ਜਾਂਦੇ ਨੇ। ਅਰਥ ਜੇਕਰ ਤੁਸੀਂ ਠੀਕ ਕੋਈ ਸੁਪਰੀਮ ਕੋਰਟ ਵੀ ਠੀਕ ਨਹੀਂ ਕਰਦੀ ਤਾਂ ਲੋਕ ਉਹਦੇ ਮੁਕੱਦਮਿਆਂ ਨੂੰ, ਉਹਦੇ ਫੈਸਲਿਆਂ ਨੂੰ ਵੀ ਚੈਲੰਜ ਕਰਦੇ ਨੇ, ਉਹਨਾਂ ਤੇ ਆਰਗੂਮੈਂਟ ਕਰਦੇ ਨੇ। ਹਾਂ, ਤੁਸੀਂ ਜਿਵੇਂ ਜੱਜ ਤੇ ਇੰਡੀਵਿਜੂਅਲੀ ਕਿ ਬੇਈਮਾਨ ਹੋ ਗਿਆ, ਫਲਾਨਾ ਹੋ ਗਿਆ, ਇਹ ਐਲੀਗੇਸ਼ਨ ਨਹੀਂ ਲਾ ਸਕਦੇ, ਜੱਜਮੈਂਟ ਦੀ ਚੀਰਫਾੜ ਕਰ ਸਕਦੇ ਹੋ। ਇਸੇ ਤਰ੍ਹਾਂ ਜਥੇਦਾਰ ਸਾਹਿਬ ਦੀਆਂ ਵੀ ਜਿਹੜੀਆਂ ਜੱਜਮੈਂਟ ਜਥੇਦਾਰ ਸਾਹਿਬਾਨ ਦੀ ਆਏਗੀ, ਉਹਨਾਂ ਦੇ ਰੋਲ ਦੀ, ਉਹਨਾਂ ਦੇ ਇੰਡੀਵਿਜੂਅਲ ਕਰੈਕਟਰ ਅਸੈਸੀਨੇਸ਼ਨ ਨਹੀਂ ਕਰ ਸਕਦੇ, ਪਰ ਜਿਹੜੇ ਰੋਲ ਹੋਣਗੇ, ਜਿਹੜੇ ਫੈਸਲੇ ਹੋਣਗੇ, ਉਹਨਾਂ ਤੇ ਤਾਂ ਲੋਕ ਇਤਰਾਜ਼ ਕਰਦੇ ਨੇ। ਅੱਜ ਵੀ ਬਥੇਰਿਆਂ ਤੇ ਕਰਦੇ ਨੇ, ਬਥੇਰੇ ਹੁਕਮਨਾਮਿਆਂ ਤੇ, ਬਥੇਰੀਆਂ ਗੱਲਾਂ ਤੇ ਕਿਹਾ ਗੱਲ ਠੀਕ ਹੈ ਕਿ ਨਹੀਂ ਹੈ। ਔਰ ਈਵਨ ਜਿਹੜੇ ਪ੍ਰੋਫੈਸਰ ਗੁਰਮੁਖ ਸਿੰਘ ਦੇ ਬਾਰੇ ਤੇ ਹੋਰ ਕਈ ਜਿਹੜੇ ਹੁਕਮਨਾਮੇ ਸੌ ਸਾਲ ਬਾਅਦ ਵਾਪਸ ਲਏ ਸੀ ਕਿ ਉਦੋਂ ਗਲਤ ਹੋ ਗਿਆ ਸੀ। ਇਹ ਤਿੰਨ ਸੌ ਸਾਲਾਂ ਤੇ ਜਦੋਂ ਬਾਕੀ ਗੱਲਾਂ ਹੋਈਆਂ ਕਿ ਜਿਹੜੇ ਸਭ ਤੋਂ ਮੇਨ ਕੰਟੈਂਡਰ ਸੀਗੇ ਸਿੰਘ ਸਭਾ ਮੂਵਮੈਂਟ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਸੌ ਸਾਲ ਬਾਅਦ ਰਿਵਿਊ ਹੋਏ ਇਸ ਪੰਥ ਦੇ ਵਿੱਚ ਆ ਕੇ। ਇਹ ਨਹੀਂ ਕੀਤਾ ਕਿ ਉਦੋਂ ਬਾਅਦ ਦੁਬਾਰਾ ਸੋਚਿਆ ਨਹੀਂ ਜਾ ਸਕਦਾ ਜਾਂ ਵੱਖ-ਵੱਖ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਇਹ ਚੀਜ਼ਾਂ, ਇਹ ਫੈਸਲੇ ਵੀ ਜੇ ਗਲਤ ਹੋਣਗੇ ਤਾਂ ਹਿਸਟਰੀ ਰਿਵਿਊ ਕਰਦੀ ਹੈ ਔਰ ਉਹ ਸੀਟ ਆਪ ਹੀ ਕਰਦੀ ਹੈ ਬੈਠ ਕੇ ਜਦੋਂ ਵੀ ਕਿਤੇ ਹੁੰਦੀ ਹੈ। ਇਹ ਵੀ ਟ੍ਰੈਂਡ ਇੱਕ ਸਾਡੇ ਸਾਹਮਣੇ ਦੇਖਣ ਵਾਲਾ ਹੈ। ਮੈਨੂੰ ਲੱਗਦਾ ਓਵਰਆਲ ਸਾਰੀਆਂ ਚੀਜ਼ਾਂ ਦੇਖ ਕੇ ਜਥੇਦਾਰ ਸਾਹਿਬ ਵੀ ਜਦੋਂ ਤੱਕ ਮੀਟਿੰਗ ਤੋਂ ਪਹਿਲਾਂ ਕਿੰਨੇ ਬੰਦਿਆਂ ਨਾਲ ਸਲਾਹ ਕਰਨਗੇ ਕਿ ਹੁਣ ਮਾਮਲਾ ਆ ਗਿਆ, ਕੀ ਕੀਤਾ ਜਾਏ ਕੀ ਨਹੀਂ, ਉਹਨਾਂ ਦੀ ਪਹੁੰਚ ਬਥੇਰੇ ਲੋਕ ਹੋਣਗੇ ਇਹੋ ਜਿਹੇ, ਕਿਉਂਕਿ ਜਦੋਂ ਜਿੱਡੀ ਵੱਡੀ ਪਦਵੀ ਹੁੰਦੀ ਹੈ ਓਡੀ ਵੱਡੀ ਤੇ ਵੱਡੇ ਲੋਕ ਵੀ ਨਾਲ ਜੁੜ ਜਾਂਦੇ ਨੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਜੁੜੇ ਹੁੰਦੇ ਨੇ।
ਜੀ
ਉਦੋਂ ਬਾਅਦ ਹੀ ਉਹ ਫੈਸਲਾ ਲੈਣਗੇ, ਹੋਰ ਤਾਂ ਕੋਈ ਫੈਸਲਾ ਇਸ ਢੰਗ ਨਾਲ ਨਹੀਂ ਹੋਣ ਦੀ ਮੈਨੂੰ ਲੱਗਦਾ ਸੰਭਾਵਨਾ ਕਿ ਉਹ ਬਹੁਤ ਟਾਲ ਦੇਣਗੇ, ਕੋਈ ਬਹੁਤ ਲੰਮਾ ਚੱਲ ਜੂ।
ਜੀ ਸਰ ਜਗਤਾਰ ਸਿੰਘ ਜੀ, ਇੱਥੇ ਇੱਕ ਸਵਾਲ ਹੋਰ ਖੜਾ ਹੋ ਜਾਂਦਾ ਹੈ ਕਿ ਕੀ ਜਦੋਂ ਇਹ ਸ਼ਿਕਾਇਤ ਦਿੱਤੀ ਗਈ ਹੈ ਇੱਕ ਤਰ੍ਹਾਂ ਨਾਲ, ਇਹਦੇ ਚ ਸਰ ਸੁਖਬੀਰ ਸਿੰਘ ਬਾਦਲ ਵੱਲ ਉਂਗਲ ਉਠਾਈ ਗਈ ਆ, ਉਦੋਂ ਦੀ ਸਮੁੱਚੀ ਰਜੀਮ ਕਟਹਿਰੇ ਚ ਆ ਗਈ ਆ। ਇੱਕ ਪਹਿਲੂ ਇਹਦਾ ਇਹ ਆ ਕਿ ਜਥੇਦਾਰ ਸਾਹਿਬ ਹੁਣ ਉਹਨਾਂ ਦੋਸ਼ਾਂ ਤੇ ਕੋਈ ਸਪਸ਼ਟੀਕਰਨ ਮੰਗਣ ਜਾਂ ਜੇ ਉਹਨਾਂ ਦੋਸ਼ਾਂ ਨੂੰ ਸਪੋਜ਼ ਸਾਹਮਣੇ ਖਿਲਾਰ ਕੇ ਪੁੱਛਿਆ ਜਾਵੇ, ਇੱਕ ਤਾਂ ਤੁਸੀਂ ਡਾਕਟਰ ਦਲਜੀਤ ਸਿੰਘ ਚੀਮਾ ਦਾ ਜ਼ਿਕਰ ਕੀਤਾ ਹੀ ਹੈ, ਕੀ ਇਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਖੇਮਾ ਇਹਨੂੰ ਮੰਨਦਾ ਵੀ ਹੈ ਜਿਹੜੇ ਦੋਸ਼ ਲਾਏ ਗਏ? ਜੇ ਉਹ ਮੰਨਦਾ ਹੈ ਤਾਂ ਫਿਰ ਤਾਂ ਉਹ ਗੁਨਾਹਗਾਰ ਹੋ ਜਾਂਦਾ ਹੈ। ਮੈਨੂੰ ਲੱਗਦਾ ਇਹ ਤਾਂ ਹੋਰ ਵੱਡਾ ਡੈਂਟ ਪੈ ਜਾਊਗਾ ਜਦੋਂ ਅਕਾਲ ਤਖਤ ਸਾਹਿਬ ਦੇ ਦੀ ਫਸੀਲ ਤੇ ਖੜੇ ਹੋ ਕੇ ਸਿੰਘ ਸਾਹਿਬ ਪੁੱਛਦੇ ਆ ਵੀ ਆਹ ਤੁਹਾਡੇ ਤੇ ਦੋਸ਼ ਹੈ ਜੀ, ਕੀ ਤੁਸੀਂ ਇਹਨੂੰ ਸਵੀਕਾਰ ਕਰਦੇ ਹੋ? ਉਹ ਥੱਲੇ ਕਹਿਣਾ ਪੈਂਦਾ ਹਾਂਜੀ ਸਵੀਕਾਰ ਕਰਦੇ ਆ ਜੀ, ਤਾਂ ਹੀ ਤਾਂ ਤਨਖਾਹ ਲੱਗਦੀ ਆ, ਤਾਂ ਹੀ ਤਾਂ ਸੇਵਾ ਲਾਈ ਜਾਂਦੀ, ਸਜ਼ਾ ਲਾਈ ਜਾਂਦੀ ਆ। ਇਹ ਇੱਕ ਪਹਿਲੂ ਆ। ਕੀ ਇਹਨੂੰ ਦੂਜੀ ਧਿਰ ਮੰਨ ਲਊਗੀ ਕਿ ਜਿਹੜਾ ਇਹ ਸ਼ਿਕਾਇਤ ਪੱਤਰ ਦਿੱਤਾ ਗਿਆ, ਕਬੂਲਨਾਮਾ ਦਿੱਤਾ ਗਿਆ, ਇਹਦੇ 'ਚ ਅਸੀਂ ਦੋਸ਼ੀ ਹੈਗੇ ਵੀ ਆ ਜਿਹੜੇ ਉਹਨਾਂ ਦੀ ਨਜ਼ਰ 'ਚ ਹੈ? ਤੇ ਜੇਕਰ ਇਹ ਕਬੂਲਨਾਮਾ ਇੱਥੇ ਵੀ ਕਬੂਲ ਹੋ ਜਾਂਦਾ ਸਰ ਸੁਖਬੀਰ ਸਿੰਘ ਵੱਲ, ਉਹਨਾਂ ਦੀ ਤਾਂ ਸਿਆਸਤ ਹੀ ਕੀ ਬਚੂਗੀ ਜੀ ਵੀ ਐਡੇ ਵੱਡੇ ਗੁਨਾਹ ਕਿੱਦਾਂ ਕਰ ਲਏ ਜੀ।
ਪੰਥ ਬਖਸ਼ਣਹਾਰ ਹੈ, ਉਹਨਾਂ ਨੂੰ ਵੀ ਪੰਥ ਬਖਸ਼ ਦੇਗਾ, ਉਹ ਤਾਂ ਕੋਈ ਐਸੀ ਗੱਲ ਨਹੀਂ। ਮੈਂ ਥੋੜੀ ਜਿਹੀ ਕਰੈਕਸ਼ਨ ਕਰਦੇ ਹਾਂ। ਇਹਨਾਂ ਨੇ ਕਨਫੈਸ ਕੀਤਾ ਆਪਣਾ ਇਨਡਾਇਰੈਕਟਲੀ, ਉਹ ਚਾਰਜ ਸ਼ੀਟ ਹੈ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਐਸਜੀਪੀਸੀ ਦੇ ਖਿਲਾਫ, ਅਕਾਲ ਤਖਤ ਦੇ ਖਿਲਾਫ, ਤਿੰਨਾਂ ਦੇ ਖਿਲਾਫ ਚਾਰਜ ਸ਼ੀਟ ਹੈ ਕਿ ਉਹ ਤਿੰਨੇ ਸੰਸਥਾਵਾਂ ਇਨਵੋਲਵ ਹੈਗੀਆਂ ਉਹਦੇ ਵਿੱਚ। ਕਿਉਂਕਿ ਇਹਨਾਂ ਨੇ ਕਨਫੈਸ ਕੀਤਾ, ਇਹਨਾਂ ਨੂੰ ਪੁੱਛਣ ਦੀ ਲੋੜ ਨਹੀਂ ਵੀ ਤੁਸੀਂ ਗੁਨਾਹ ਕੀਤਾ, ਇਹ ਤਾਂ ਲਿਖ ਕੇ ਦੇ ਰਹੇ ਵੀ ਅਸੀਂ ਗੁਨਾਹ ਕੀਤਾ, ਸਾਨੂੰ ਸਜ਼ਾ ਲਾਓ। ਅਗਲੀ ਜਦੋਂ ਮੀਟਿੰਗ ਹੋਏਗੀ ਉਹਦੇ 'ਚ ਫੈਸਲਾ ਹੋਏਗਾ ਵੀ ਇਹਨਾਂ ਨੂੰ ਸਜ਼ਾ ਕਿੰਨੀ ਲਾਉਣੀ ਹੈ।
ਅੱਛਾ
ਟੈਕਨੀਕਲਿਟੀ ਟੈਕਨੀਕਲਿਟੀ ਇੰਨੀ ਕੁ ਹੈ, ਦੋਸ਼ੀ ਤਾਂ ਕਹਿ ਰਿਹਾ ਵੀ ਮੈਂ ਤਾਂ ਕਤਲ ਕੀਤਾ ਅਦਾਲਤ ਨੂੰ, ਹੁਣ ਤੁਸੀਂ ਮੈਨੂੰ ਫਾਂਸੀ ਲਾਉਣੀ ਹੈ, ਉਮਰ ਕੈਦ ਦੀ ਸਜ਼ਾ ਦੇਣੀ ਹੈ, ਗੱਲ ਤਾਂ ਇੰਨੀ ਕੁ ਹੈ। ਹੁਣ ਕੋਰਟ ਨੇ ਇਹ ਥੋੜੀ ਪੁੱਛਣਾ ਵੀ ਤੂੰ ਕਤਲ ਕੀਤਾ ਕਿ ਨਹੀਂ ਕੀਤਾ, ਉਹ ਤਾਂ ਕਹਿ ਰਿਹਾ ਮੈਂ ਕੀਤਾ। ਇੱਥੇ ਉਹੀ ਗੱਲ ਹੈ, ਇਹ ਕਹਿ ਰਿਹਾ ਵੀ ਅਸੀਂ ਜੁਰਮ ਕੀਤਾ, ਗੱਲ ਇਹ ਨਹੀਂ ਹੈ ਕਿ ਜਾਣੇ ਅਣਜਾਣੇ ਚ ਹੋਇਆ, ਜੁਰਮ ਹੋਇਆ, ਇਹ ਕਹਿ ਰਿਹਾ ਅਸੀਂ ਕੀਤਾ, ਸਾਨੂੰ ਸਜ਼ਾ ਲਾਓ। ਸੋ ਉਹਨਾਂ ਨੇ ਸਜ਼ਾ ਸੁਣਾਉਣੀ ਹੈ ਸਿਰਫ, ਇਹਨਾਂ ਨੂੰ ਪੁੱਛਣਾ ਨਹੀਂ। ਹੁਣ ਜਦੋਂ ਇਹਨਾਂ ਦੋਸ਼ਾਂ ਤੇ ਸਜ਼ਾ ਇਹਨਾਂ ਨੂੰ ਲੱਗੇਗੀ ਤੇ ਜਿਹੜੇ ਜਿਨ੍ਹਾਂ ਨੇ ਉਹ ਜੁਰਮ ਕੀਤੇ ਵੇ, ਜਿਹੜੇ ਸਿੱਧੇ ਕਸੂਰਵਾਰ ਹੈਗੇ, ਗੁਨਾਹਗਾਰ ਹੈਗੇ, ਉਹਨਾਂ ਦਾ ਕੀ ਕਰੋਗੇ? ਜਿਹੜਾ ਕੋਲੈਟਰਲ ਡੈਮੇਜ ਜਿਹਨੂੰ ਕਹਿੰਦੇ ਆ ਅਸੀਂ, ਉਹ ਇਹਦੇ ਚ ਕੋਲੈਟਰਲ ਡੈਮੇਜ ਉਹ ਸਿੱਧਾ ਉਹਨਾਂ ਦਾ ਹੁੰਦਾ।
ਇਹਨਾਂ ਨੂੰ ਸਜ਼ਾ ਮਿਲਦੀ ਹੈ। ਅੱਗੇ ਜਿਹੜਾ ਚਾਰਜ ਸ਼ੀਟ ਖੁੱਲਦੀ ਹੈ ਉਹ ਸੁਖਬੀਰ ਸਿੰਘ ਬਾਦਲ, ਐਸਜੀਪੀਸੀ ਤੇ ਅਕਾਲ ਤਖਤ ਦੇ ਬਾਰੇ ਖੁੱਲਦੀ ਹੈ। ਉਹ ਟੈਸਟ ਇਹਨਾਂ ਲੋਕਾਂ ਦਾ ਨਹੀਂ ਹੈ, ਉਹ ਟੈਸਟ ਅੱਗੇ ਸਿੱਖ ਐਸਟੈਬਲਿਸ਼ਮੈਂਟ, ਜਿਹਨੂੰ ਅਸੀਂ ਅਕਾਲ ਤਖਤ ਸਾਹਿਬ ਕਹਿੰਦੇ ਆ, ਟੈਸਟ ਉੱਥੇ ਹੈ। ਇੱਕ ਵਾਰੀ ਫਿਰ ਵੀਹ ਸੌ ਪੰਦਰਾਂ ਚ ਇਹ ਤਖਤ ਫੇਲ ਹੋਇਆ ਸੀ, ਉਹੀ ਚਾਰਜ ਸ਼ੀਟ ਦਾ ਪਾਰਟ ਹੈ ਜਦੋਂ ਆਪਣੀ ਮਾਫੀ ਦਿੱਤੀ ਗਈ ਸੀਗੀ, ਉਹ ਇਹਦੇ ਇਹਦੇ ਚਾਰਜ ਸ਼ੀਟ ਦਾ ਪਾਰਟ ਹੈਗਾ। ਹੁਣ ਦੁਬਾਰਾ ਫਿਰ ਟੈਸਟ ਹੈ ਕਿ ਅਕਾਲ ਤਖਤ ਦੀ ਐਸਟੈਬਲਿਸ਼ਮੈਂਟ ਉਹੀ ਇਤਿਹਾਸਕ ਗਲਤੀ ਫਿਰ ਦੁਹਰਾਏਗੀ? ਮੈਨੂੰ ਲੱਗਦਾ ਨਹੀਂ ਕਿ ਦੁਹਰਾ ਸਕਣਗੇ, ਕਿਉਂਕਿ ਜਦੋਂ ਉਸ ਵੇਲੇ ਇਹ ਸਾਰਾ ਮਸਲਾ ਚੱਲਿਆ ਸੀਗਾ ਤੇ ਸਿੱਖ ਜਗਤ ਦੇ ਵਿੱਚ ਬਗਾਵਤ ਹੋ ਗਈ ਸੀ ਜਥੇਦਾਰ ਦੇ ਖਿਲਾਫ, ਅਕਾਲ ਤਖਤ ਖਿਲਾਫ ਨਹੀਂ, ਮੈਂ ਇੱਕ ਗੱਲ ਕਲੀਅਰ ਕਰ ਦਿਆਂ, ਜਥੇਦਾਰ ਗੁਰਬਚਨ ਸਿੰਘ ਦੇ ਖਿਲਾਫ ਉਹਨਾਂ ਦਾ ਤਖਤ ਤੇ ਜਾਣਾ, ਕਿਸੇ ਵੀ ਤਖਤ ਤੇ ਜਾਣਾ, ਕਿਸੇ ਗੁਰਦੁਆਰੇ ਜਾਣਾ, ਲੋਕਾਂ ਨੇ ਬੰਦ ਕਰਤਾ ਸੀ, ਬਾਈਕਾਟ ਹੋ ਗਿਆ ਸੀ, ਇੰਨਾ ਜ਼ਬਰਦਸਤ ਬਾਈਕਾਟ ਸੀਗਾ। ਤੇ ਉਹ ਮੈਨੂੰ ਯਾਦ ਹੈ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਜਿਹੜਾ ਅਖੀਰਲੇ ਦਿਨ ਪ੍ਰੋਸੈਸ਼ਨ ਲੀਡ ਕਰਦੇ, ਉਹ ਵੀ ਨਹੀਂ ਸੀ ਕਰ ਸਕਦੇ, ਸੰਦੇਸ਼ ਵੀ ਨਹੀਂ ਸੀ ਦੇ ਸਕਦੇ। ਉਹ ਬੜਾ ਕੁਝ ਹੁੰਦਾ ਫਿਰ ਅਲਟੀਮੇਟਲੀ ਉਹ ਤਖਤ ਤੇ ਗਏ ਜਾ ਹੀ ਨਹੀਂ ਸਕਦੇ, ਰੂਟੀਨ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੁੰਦੇ ਸੀ ਉਹ ਵੀ ਨਿਭਾ ਨਹੀਂ ਸਕਦੇ, ਤੇ ਇਹ ਸਿਚੁਏਸ਼ਨ ਬਹੁਤ ਹੋਰ ਪਾਸੇ ਜਾਏਗੀ।
ਨਹੀਂ, ਪਰ ਜੇ ਦੂਜੀ ਧਿਰ ਇਹ ਤੋਂ ਇਨਕਾਰ ਹੀ ਕਰ ਦਿੰਦੀ ਹੈ ਕਿ ਇਹ ਗੁੰਮਰਾਹਕੁਨ ਹੈ, ਇਹ ਬੇਬੁਨਿਆਦ ਆ, ਅਸੀਂ ਇਹਨੂੰ ਮੰਨਦੇ ਹੀ ਨਹੀਂ, ਤੇ ਸਿੰਘ ਸਾਹਿਬ ਲਈ ਵੀ ਤਾਂ ਔਖਾ। ਜੇ ਉਹ ਬਕਾਇਦਾ ਉਹ ਵੀ ਪੱਤਰ ਲਿਖ ਕੇ ਆ ਜਾਂਦੇ, ਉਹਨਾਂ ਦਾ ਵਫਦ ਆ ਜਾਂਦਾ ਕਿ ਇਹ ਬਿਲਕੁਲ ਸਾਰੀਆਂ ਗੱਲਾਂ ਝੂਠੀਆਂ ਨੇ, ਸੁਖਬੀਰ ਸਿੰਘ ਬਾਦਲ ਦਾ ਨਾਂ ਗਲਤ ਲਿਖਿਆ ਗਿਆ, ਜਾਂ ਇਹ ਸਾਰੀਆਂ ਚੀਜ਼ਾਂ ਤੋਂ ਮੁੱਕਰ ਹੀ ਜਾਂਦੇ ਨੇ, ਇਹਨੂੰ ਰੱਦ ਕਰ ਦਿੰਦੇ ਆ, ਤਾਂ ਫਿਰ ਸਿੰਘ ਸਾਹਿਬ ਸਾਹਮਣੇ ਕੀ ਰਸਤਾ ਜੀ?
ਨਹੀਂ, ਬੜੀ ਵਧੀਆ ਗੱਲ ਹੈ ਜੇ ਮੁੱਕਰ ਜਾਣ ਤਾਂ ਹੋਰ ਕੀ ਚਾਹੀਦਾ, ਫਿਰ ਤਾਂ ਪੂਰੀ ਅਦਾਲਤ ਲੱਗੇਗੀ ਨਾ ਉਸ ਤੋਂ ਬਾਅਦ ਤਾਂ ਫਿਰ ਫਿਰ ਅਸਲੀ ਟੈਸਟ ਉੱਥੇ ਆਏਗਾ, ਫਿਰ ਪੇਸ਼ੀਆਂ ਹੋਣਗੀਆਂ ਸਾਰਿਆਂ ਦੀ। ਮੁੱਕਰ ਜਾਣ ਕੋਈ ਗੱਲ ਨਹੀਂ, ਪਰ ਦੂਸਰੀ ਧਿਰ ਨੂੰ ਵੀ ਤਾਂ ਬੁਲਾਉਣਾ ਪੈਣਾ ਨਾ ਵੀ ਆ ਤੁਸੀਂ ਆਹ ਸਾਰਾ ਕੁਝ ਚਾਰਜ ਕੀਤਾ ਤੇ ਬਕਾਇਦਾ ਦੋਵੇਂ ਪਾਸੇ ਸੁਣਵਾਈ ਹੋਏਗੀ, ਉਸ ਤੋਂ ਬਾਅਦ ਫੈਸਲਾ ਹੋਏਗਾ। ਫਿਰ ਤਾਂ ਹੋਰ ਵੀ ਮਤਲਬ ਜਿਹਨੂੰ ਪੰਡੋਰਾ ਬਾਕਸ ਸਮੀਰ ਹੋਰਾਂ ਨੇ ਲਫ਼ਜ਼ ਵਰਤਿਆ ਸੀਗਾ, ਉਹ ਖੁੱਲ ਜਾਣਾ ਸਾਰਾ। ਫਿਰ ਤਾਂ ਹੁਣ ਜਿਵੇਂ ਕਹਿਤਾ ਨਾ ਵੀ ਇਹ ਤਾਂ ਕੂੜ ਪ੍ਰਚਾਰ ਹੈ ਜੀ, ਹੁਣ ਮੈਂ ਪਹਿਲਾਂ ਜਵਾਬ ਦੇ ਚੁੱਕਿਆ ਬਈ ਕੀ ਕੇਸ ਵਿਡਰਾ ਕਰਨਾ ਕੂੜ ਪ੍ਰਚਾਰ ਹੈ, ਰਿਕਾਰਡ ਦਾ ਪਾਰਟ ਹੈ। ਕੀ ਆਪਣੇ ਰਾਮ ਰਹੀਮ ਨੂੰ ਮਾਫੀ ਦੇਣੀ ਜਥੇਦਾਰਾਂ ਵੱਲੋਂ ਬਾਦਲ ਸਾਹਿਬ ਦੇ ਘਰ ਮੀਟਿੰਗ ਕਰਕੇ, ਕੀ ਉਹ ਕੂੜ ਪ੍ਰਚਾਰ ਹੈ? ਇਸ ਤਰ੍ਹਾਂ ਕੀ ਸੁਮੇਧ ਸੈਣੀ ਨੂੰ ਡੀਜੀਪੀ ਨਹੀਂ ਸੀ ਲਾਇਆ, ਕੀ ਮੁਹੰਮਦ ਇਜ਼ਹਾਰ ਆਲਮ ਨੂੰ ਅਕਾਲੀ ਦਲ ਜਾਇ ਨਹੀਂ ਸੀ ਕਰਾਇਆ? ਇਹਦਾ ਗਲਤ ਚਾਰ ਚਾਰ ਪੰਜ ਇਸ਼ੂਜ਼ ਹੈਗੇ, ਉਹਦਾ ਰਿਕਾਰਡ ਦਾ ਪਾਰਟ ਹੈ ਸਾਰਾ ਕੁਝ, ਉਹ ਉਹਦਾ ਫਿਰ ਕੀ ਕੀਤਾ ਜਾਏਗਾ। ਸੋ ਦਿਲਚਸਪ ਹੋਈ ਗੱਲ, ਚੰਗਾ ਜੇ ਇਹ ਲੜਾਈ ਕਰਦੇ ਹਨ ਚਿੱਠੀ ਲਿਖ ਕੇ ਤੇ ਇਹ ਸਿਚੁਏਸ਼ਨ ਬਹੁਤ ਦਿਲਚਸਪ ਹੋ ਜਾਏਗੀ। ਫਿਰ ਕਿਸ ਪਾਸੇ ਗੱਲ ਜਾਂਦੀ ਹੈ ਇਹ ਮੈਂ ਕਹਿ ਨਹੀਂ ਸਕਦਾ, ਲੇਕਿਨ ਜਿਹੜਾ ਇਹ ਸਿੱਖ ਨੈਰੇਟਿਵ ਇਤਿਹਾਸਕ ਮੋੜ ਤੇ ਮੈਂ ਕਹਿ ਰਿਹਾ, ਨਾਜ਼ੁਕ ਤੇ ਇਤਿਹਾਸਕ ਦੋਵੇਂ ਮੋੜ, ਜਿਹੜਾ ਵੀ ਗਲਤੀ ਕਰੇਗਾ ਤੇ ਇਤਿਹਾਸ ਮੇਰਾ ਖਿਆਲ ਉਹਨੂੰ ਮਾਫ ਨਹੀਂ ਕਰੇਗਾ।
ਹਮੀਰ ਸਿੰਘ ਜੀ, ਮੁੱਢਲੀ ਟਿੱਪਣੀ ਤੋਂ ਤਾਂ ਇੰਜ ਹੀ ਲੱਗਦਾ ਕਿ ਉਹ ਤਾਂ ਮੰਨਣ ਨੂੰ ਤਿਆਰ ਹੈ ਨਹੀਂ, ਔਰ ਕੁਦਰਤੀ ਤੌਰ ਤੇ ਜਦੋਂ ਉਹ ਇਹਨੂੰ ਐਗਜ਼ਾਮਿਨ ਕਰਨਗੇ ਜਾਂ ਉਹ ਸਲਾਹਕਾਰ ਸਾਰੇ ਬੈਠਣਗੇ ਧਾਰਮਿਕ ਲੋਕਾਂ ਦੀ ਜਾਂ ਜਿਨ੍ਹਾਂ ਨਾਲ ਵੀ ਉਹ ਸਲਾਹ ਕਰਦੇ ਆ, ਤਾਂ ਕੁਦਰਤੀ ਇਹ ਇਹ ਤਾਂ ਗੱਲ ਆਊਗੀ ਨਾ ਕਿ ਜੇਕਰ ਇਹ ਸਾਰਾ ਕੁਝ ਵਾਪਰ ਜਾਂਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਬਿਨਾਂ ਕੁਝ ਕਹੇ ਦੱਸੇ ਗਿਲਟੀ ਹੋ ਜਾਂਦੇ। ਸੋ ਇਹਦੇ ਉੱਤੇ ਉਹ ਰਣਨੀਤਿਕ ਪਹੁੰਚ ਤਾਂ ਅਪਣਾਉਣਗੇ, ਤੇ ਜੇ ਰਣਨੀਤਿਕ ਪਹੁੰਚ ਉਹ ਅਪਣਾਉਂਦੇ ਨੇ ਕਿ ਜਥੇਦਾਰ ਜੀ ਇੱਥੇ ਕੋਈ ਫੈਸਲਾ ਲੈਣ ਤੋਂ ਪਹਿਲਾਂ ਸਾਨੂੰ ਸੁਣ ਲਿਆ ਜਾਵੇ, ਕਿਉਂਕਿ ਜੇ ਜਥੇਦਾਰ ਸਜ਼ਾ ਲਾ ਦਿੰਦੇ ਨੇ ਉਹਨਾਂ ਦੀ ਮੰਗ ਤੇ ਕਬੂਲਨਾਮੇ ਦੇ ਉੱਤੇ, ਤਾਂ ਫਿਰ ਤਾਂ ਕਟਹਿਰੇ 'ਚ ਸੁਖਬੀਰ ਸਿੰਘ ਬਾਦਲ ਆਪਣੇ ਆਪ ਖੜੇ ਹੋ ਕੇ ਗੱਲਾਂ ਤੁਰਨੀਆਂ ਸ਼ੁਰੂ ਹੋ ਜਾਣਗੀਆਂ। ਇਹ ਜੇ ਉਹ ਕਹਿਣਗੇ ਵੀ ਸਾਨੂੰ ਵੀ ਸੁਣ ਲਓ, ਜਿਵੇਂ ਕੇਵੀਏਟ ਪਾਈ ਜਾਂਦੀ ਹੈ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ, ਤਾਂ ਫਿਰ ਇਹਦੇ ਵਿੱਚ ਕੀ ਸਥਿਤੀ ਹੈ ਜੀ? ਸਿੰਘ ਸਾਹਿਬ ਫਿਰ ਉਹ ਉਹਨਾਂ ਨੂੰ ਵੀ ਸੁਣਨਗੇ ਜਾਂ ਇਹ ਸਾਰੀਆਂ ਚੀਜ਼ਾਂ, ਕਿਉਂਕਿ ਸਿੰਘ ਸਾਹਿਬ ਕੋਲ ਕਿਹੜੀ ਕੋਈ ਫੋਰਸ ਆ ਵੀ ਉਹ ਇਨਵੈਸਟੀਗੇਟ ਕਰ ਸਕਣ? ਤੁਹਾਨੂੰ ਪਤਾ ਹੀ ਉਹ ਤਿੰਨ ਸੌ ਅਠਾਈ ਸਰੂਪਾਂ ਵਾਲਾ ਮਾਮਲਾ, ਉਹਨਾਂ ਨੇ ਬੜਾ ਜ਼ੋਰ ਲਾ ਕੇ, ਕਿਉਂਕਿ ਪੁਲਿਸ ਨੂੰ ਕੇਸ ਨਹੀਂ ਸੀ ਗਿਆ, ਲੇਕਿਨ ਆਪਣੇ ਤੌਰ ਤੇ ਉਹਦੀ ਜਾਂਚ ਕਰਨੀ ਬੜੀ ਔਖੀ ਹੋ ਗਈ ਸੀਗੀ। ਸੋ ਮੈਨੂੰ ਲੱਗਦਾ ਕਿ ਇਹ ਵੀ ਇੱਕ ਨੌਬਤ ਆ ਸਕਦੀ ਹੈ ਜੀ।
ਨਹੀਂ, ਉਹ ਜਾਣਗੇ ਤਾਂ ਸੁਣ ਲੈਣਗੇ, ਸੁਣਨਾ ਹੀ ਪਊਗਾ। ਜੇ ਜਾਣਾ ਚਾਹੁੰਦੇ ਨੇ ਸਾਨੂੰ ਵੀ ਸੁਣੋ, ਫਿਰ ਤਾਂ ਕੋਈ ਰੌਲਾ ਹੀ ਨਹੀਂ, ਸੁਣਨਾ ਪਊਗਾ। ਪਰ ਸੁਣਨਾ ਕਾਹਦੇ ਤੇ, ਕਿਹੜੇ ਗਰਾਊਂਡ ਤੇ, ਕਿਹੜੀ ਪਟੀਸ਼ਨ ਦੇ ਆਧਾਰ ਤੇ, ਕਿਹੜੀ ਗੱਲ ਦੇ ਆਧਾਰ ਤੇ? ਤੇ ਜੇ ਤੁਸੀਂ ਕੋਈ ਗਲਤ ਨਹੀਂ ਕੀਤਾ ਸੀ ਤਾਂ ਸੈਣੀ ਨੂੰ ਹਟਾਉਣਾ ਕਿਉਂ ਪਿਆ ਫਿਰ ਉਸ ਤੋਂ ਬਾਅਦ? ਜੇ ਤੁਹਾਡਾ ਕੋਈ ਉਹ ਗੱਲ ਨਹੀਂ ਸੀ ਹੋਈ ਤਾਂ ਫਿਰ ਦੋ ਕਤਲ ਤਾਂ ਹੋਏ ਹੀ ਨੇ, ਤੁਹਾਡੀ ਅਣਪਛਾਤੀ ਪੁਲਿਸ ਕਿਵੇਂ ਹੋ ਗਈ? ਜਿਹੜੇ ਮੁਕੱਦਮਾ ਅਣਪਛਾਤੀ ਪੁਲਿਸ ਤੇ ਕਿਵੇਂ ਹੋ ਗਿਆ? ਡਾਕੂਮੈਂਟੇਸ਼ਨ ਨੂੰ ਕਿਵੇਂ ਅਨਵਾਇਡ ਕਰ ਦੋਗੇ ਤੁਸੀਂ, ਕਿਵੇਂ ਉਹਨੂੰ ਇੱਧਰ ਉੱਧਰ ਕਰ ਦੋਗੇ? ਆਹ ਡਾਕੂਮੈਂਟੇਸ਼ਨ ਹੈ ਤੁਹਾਡੇ ਸਾਹਮਣੇ, ਅਦਾਲਤਾਂ 'ਚ ਪਈ ਹੈ, ਮੁਕੱਦਮੇ ਚੱਲ ਰਹੇ ਨੇ, ਬਾਕੀ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ। ਨਾਲ ਇੱਕ ਹੋਰ ਅਜੇ ਐਵੀਡੈਂਸ ਹੈ ਕਿ ਜਿਹੜੀ ਮੈਸੇਂਜਰ ਆਫ ਗੋਡ ਨੂੰ ਸਿਕਿਉਰਿਟੀ ਲਾ ਕੇ ਸਿਨੇਮਿਆਂ 'ਚ ਚਲਾ ਰਹੇ ਹੋ, ਬਾਹਰ ਸਿੱਖ ਰੌਲਾ ਪਾ ਰਹੇ ਨੇ, ਉਹਨਾਂ ਤੇ ਲਾਠੀ ਚਾਰਜ ਹੁੰਦਾ, ਕਿਸਾਨ ਰੇਲਵੇ ਲਾਈਨ ਤੇ ਬੈਠੇ ਸੀ ਉਹਨਾਂ ਤੇ ਲਾਠੀ ਚਾਰਜ ਹੁੰਦਾ, ਸਾਹਮਣੇ ਸੰਗਰੂਰ ਦੇ ਵਿੱਚ ਦੂਜੇ ਪਾਸੇ ਮੈਸੇਂਜਰ ਆਫ ਗੋਡ ਤੇ ਸਿਕਿਉਰਿਟੀ ਗਈ ਹੋਈ ਸੀ ਤੇ ਉਧਰ ਸਿਕਿਉਰਿਟੀ ਦੂਜੇ ਪਾਸੇ ਬਚਾ ਰਹੀ ਹੈ। ਇਹ ਤਾਂ ਸਾਰੇ ਐਵੀਡੈਂਸ ਨੇ, ਫਿਰ ਐਵੀਡੈਂਸ ਲੋਕ ਵੀ ਦੇਣਗੇ ਨਾ, ਕੱਲਾ ਦੋ ਧਿਰਾਂ ਦੇ ਐਵੀਡੈਂਸ ਨਹੀਂ ਹੁੰਦੇ, ਗਵਾਹ ਹੁੰਦੇ ਨੇ ਕਾਮਨ ਪਬਲਿਕ ਦੇ ਵਿੱਚੋਂ ਜਾ ਕੇ। ਕਾਮਨ ਪਬਲਿਕ ਦੇ ਵਿੱਚੋਂ ਫਿਰ ਜਥੇਦਾਰ ਸਾਹਿਬ ਸੱਦ ਲੈਣਗੇ ਲੋਕਾਂ ਨੂੰ ਵੀ ਭਾਈ ਤੁਸੀਂ ਨਾਰਾਜ਼ ਕਿਉਂ, ਕੀ ਹੈ, ਉਹ ਦੱਸ ਦੇਣਗੇ ਲੋਕ। ਲੋਕ ਤਾਂ ਪ੍ਰੈਕਟੀਕਲੀ ਦੱਸੀ ਜਾ ਰਹੇ ਨੇ। ਇਹ ਗੱਲ ਕਿਸੇ ਗਰਾਊਂਡ ਤੇ ਖੜੂਗੀ ਨਾ ਜਾ ਕੇ, ਫਿਰ ਕੱਲੇ ਕਹਿਣੀ ਤੇ ਤਾਂ ਨਹੀਂ ਖੜੂਗੀ, ਫੇਸ ਵੈਲਿਊ ਤੇ ਤਾਂ ਨਹੀਂ ਕਹੂ ਮੈਂ ਇਹ ਕਹਿ ਰਿਹਾ ਜੀ ਆਹ ਨਹੀਂ, ਉਹ ਕਹਿ ਰਿਹਾ ਮੈਂ ਆਹ ਨਹੀਂ, ਇਸ ਤਰੀਕੇ ਨਾਲ ਤਾਂ ਗੱਲ ਹੀ ਨਹੀਂ ਹੋ ਸਕਦੀ। ਰੌਲੇ ਇਹ ਨੇ ਕਿ ਇੱਕ ਜਥੇਦਾਰ ਸਾਹਿਬ ਦਾ ਰੈਪੂਟੇਸ਼ਨ, ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਪ੍ਰਧਾਨ ਦਾ ਜਾਂ ਵਿਰੋਧੀ ਧਿਰ ਦਾ, ਜਿਹੜੇ ਵਿਰੋਧੀ ਧਿਰ ਹੁਣ ਆਪਣੇ ਆਪ ਨੂੰ ਕਿਸੇ ਵੀ ਰੂਪ ਦੇ ਵਿੱਚ ਇੱਕ ਅਲੱਗ ਧਿਰ ਕਹਿ ਲਓ, ਵਿਰੋਧੀ ਹੈ ਜੇ ਨਾ ਵੀ ਕਹੋ, ਸਭ ਦਾ ਬੁਨਿਆਦੀ ਪੁਆਇੰਟ ਕਿੱਥੇ ਖੜਾ ਜਾ ਕੇ, ਉਹ ਹੈ ਸੰਗਤ 'ਚ ਜਾ ਕੇ ਕਿ ਉਹ ਕਿਵੇਂ ਸੋਚਦੀ ਹੈ। ਸੰਗਤ ਭਰੋਸਾ ਨਹੀਂ ਕਰ ਰਹੀ ਕਿਸੇ ਤੇ ਨਾ ਤੇ ਹੋਰ ਬੇਭਰੋਸਗੀ ਪੈਦਾ ਕਰ ਲੈਣਗੇ, ਫਿਰ ਜਾਣਾ ਬੰਦ ਹੋ ਜਾਏਗਾ। ਜਾਣਾ ਬੰਦ ਤਾਂ ਲੋਕਾਂ ਦਾ ਬੇਭਰੋਸਗੀ ਕੰਟੀਨਿਊਟੀ ਚ ਹੈ। ਜਦੋਂ ਫਰੀਦਕੋਟ ਦੇ ਵਿੱਚ ਇੱਕ ਉਹ ਜਿਹੜਾ ਮੁੰਡਾ ਸੀ ਜਿਹੜਾ ਸੁਖਬੀਰ ਸਿੰਘ ਨਾਲ ਦੇਖਿਆ ਜਾਂਦਾ ਸੀ, ਤਿੰਨ ਮਹੀਨੇ ਗਵਰਨਮੈਂਟ ਚ ਰਹਿੰਦੇ ਹੋਏ ਚੀਫ ਮਿਨਿਸਟਰ ਤੇ ਡਿਪਟੀ ਚੀਫ ਮਿਨਿਸਟਰ ਫਰੀਦਕੋਟ ਆਪਦੇ ਜ਼ਿਲ੍ਹੇ ਚ ਨਹੀਂ ਜਾ ਸਕੇ। ਉਹ ਲੋਕਾਂ ਦੀ ਪਬਲਿਕ ਨਿਸ਼ਾਨ ਸਿੰਘ ਸੀਗਾ
ਨਿਸ਼ਾਨ ਸਿੰਘ
ਨਿਸ਼ਾਨ ਸਿੰਘ ਵਾਲਾ ਕੇਸ, ਨਿਸ਼ਾਨ ਸਿੰਘ ਵਾਲਾ ਕੇਸ
ਜੀ, ਤੇ ਨਹੀਂ ਸੀ ਜਾ ਸਕੇ। ਪਬਲਿਕ ਬਾਰ-ਬਾਰ ਰਿਵੋਲਟ ਕਰ ਰਹੀ ਹੈ, ਤੁਹਾਡੇ ਸਾਹਮਣੇ ਦੇਖ ਰਹੀ ਹੈ। ਔਰ ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਇਆ, ਕਿੰਨੇ ਦਿਨ ਲੋਕ ਜਾਪ ਕਰਦੇ ਸੜਕਾਂ ਤੇ ਖੜੇ ਸੀਗੇ, ਸਰਕਾਰ ਚੋਕ ਹੋ ਗਈ ਸੀ। ਇਸੇ ਕਰਕੇ ਫਟਾਫਟ ਇਹ ਫੈਸਲੇ ਲੈਣੇ ਪਏ, ਜਸਟਿਸ ਜੋਰਾ ਸਿੰਘ ਕਮਿਸ਼ਨ ਬਣਾਓ ਜੀ, ਤੇ ਸੈਣੀ ਨੂੰ ਹਟਾ ਦਿਓ, ਬਾਕੀ ਲਾ ਦਿਓ, ਜਿੰਨਾ ਵੀ ਚੀਜ਼ਾਂ ਤੁਹਾਨੂੰ ਕਰਨੀਆਂ ਪਈਆਂ ਉਹ ਚੀਜ਼ਾਂ ਕਰਨੀਆਂ ਪਈਆਂ ਸੀ ਫਟਾਫਟ, ਜੇ ਸੀਬੀਆਈ ਨੂੰ ਦੇ ਦਿਓ, ਸਾਡੇ ਤੇ ਯਕੀਨ ਨਹੀਂ ਹੈ। ਔਰ ਫਿਰ ਦੋ ਮੁੰਡੇ ਇਹਨਾਂ ਨੇ ਤਾਂ ਟਰਾਈ ਕੀਤੀ ਸੀ, ਫਿਰ ਵੀ ਦੋ ਮੁੰਡੇ ਫੜ ਲਏ ਸੀ ਇੱਥੇ ਏਡੀਜੀਪੀ ਸਹੋਤਾ ਤੇ ਸੁਖਬੀਰ ਸਿੰਘ ਬਾਦਲ ਦੀ ਸਾਂਝੀ ਪ੍ਰੈਸ ਕਾਨਫਰੰਸ ਸੀ ਇੱਥੇ ਪੁਲਿਸ ਹੈੱਡਕੁਆਟਰ ਦੇ ਵਿੱਚ, ਉਹ ਵਿੱਚੋਂ ਪਤਾ ਨਹੀਂ ਕਿਸੇ ਨੇ ਉਹਨਾਂ ਨੂੰ ਰਾਏ ਦੇਤੀ, ਉੱਠ ਕੇ ਚਲੇ ਗਏ ਸੀ। ਹੁਣ ਸਹੋਤਾ ਜੀ ਕਰਨਗੇ ਕਿ ਆ ਗਿਆ ਜੀ ਕੰਮ, ਫੜ ਲਏ ਬੰਦੇ, ਦੁਬਈ ਤੋਂ ਪੈਸਾ ਆਇਆ, ਫਲਾਨੀ ਜਗ੍ਹਾ ਤੋਂ ਪੈਸਾ ਆਇਆ। ਉਹ ਮੁੰਡੇ ਹੀ ਸਾਹਮਣੇ ਆ ਗਏ ਵੀ ਸਾਨੂੰ ਤਾਂ ਪਤਾ ਲੱਗਿਆ ਸੀ ਕਿ ਉਹਨਾਂ ਦੇ ਸੱਟਾਂ ਲੱਗੀਆਂ, ਉਹਦੇ ਇਲਾਜ ਲਈ ਆਏ ਆ ਭਾਈ, ਅਸੀਂ ਬੰਦੇ ਆ, ਕਿਸੇ ਨੇ ਨਹੀਂ ਕੋਈ ਅੱਤਵਾਦ ਲਈ ਪਏ ਪਏ ਜੋ ਮੁੰਡੇ ਛੱਡਣੇ ਪਏ ਉਹੀ ਬੰਦੇ। ਅਗਲਾ ਕਹਿੰਦਾ ਸੀ ਤੁਸੀਂ ਉਹਨਾਂ ਹੀ ਬੰਦਿਆਂ ਨੂੰ ਫੜ ਰਹੇ ਹੋ, ਬਾਕੀ ਤੁਸੀਂ ਉਧਰ ਨੂੰ ਲੈ ਕੇ ਨਹੀਂ ਗਏ। ਐਵੀਡੈਂਸ ਤਾਂ ਹਜ਼ਾਰਾਂ ਹੋਣਗੇ, ਲੋਕ ਦੇਣਗੇ ਜਦੋਂ ਜਾਣਗੇ। ਫਿਰ ਜੇ ਜਥੇਦਾਰ ਸਾਹਿਬ ਨੇ, ਉਹ ਮੈਂ ਪੰਡੋਰਾ ਬਾਕਸ ਦੀ ਉਹ ਗੱਲ ਕਰਦਾ, ਜੇ ਉਹਨਾਂ ਨੇ ਐਵੀਡੈਂਸ ਵਾਲਾ ਖੋਲ ਲਿਆ, ਪਤਾ ਨਹੀਂ ਉਹਨਾਂ ਕੋਲ ਉਹਨਾਂ ਨੂੰ ਕਿੰਨੇ ਬੰਦੇ ਰੱਖਣੇ ਪੈਣਗੇ ਫਿਰ ਇਸ ਗੱਲ ਲਈ, ਉਹ ਨੋਟ ਕਰਨ ਲਈ ਐਵੀਡੈਂਸ ਲੋਕਾਂ ਦੇ, ਜਿਹੜੇ ਲੋਕ ਜਾਣਗੇ, ਜਿਹੜੇ ਉਸ ਪੱਧਰ ਦੇ ਉੱਤੇ ਆਪ ਮੁਹਾਰੇ ਜਾ ਕੇ ਗੱਲ ਕਰਨਗੇ ਕਿ ਆਹ ਚੀਜ਼ਾਂ ਵਾਪਰ ਰਹੀਆਂ ਨੇ। ਮੈਨੂੰ ਨਹੀਂ ਲੱਗਦਾ ਇਹ ਰਿਸਕ ਕੋਈ ਲੈਣਗੇ ਕਿ ਇਹ ਕਹਿ ਦੇਣਗੇ ਜਾ ਕੇ ਲਿਖ ਕੇ ਜੀ ਸਾਨੂੰ ਤਾਂ ਕੁਝ ਕੀਤਾ ਹੀ ਨਹੀਂ, ਸਾਡੀ ਕੁਝ ਗੱਲ ਨਹੀਂ। ਇਹ ਤਾਂ ਕਹਿ ਸਕਦੇ ਨੇ ਵੀ ਇਹ ਹੋਇਆ ਤਾਂ ਹੈਗਾ ਜੀ, ਘਟਨਾਵਾਂ ਤਾਂ ਵਾਪਰੀਆਂ ਨੇ, ਪਰ ਅਸੀਂ ਕਈ ਵਾਰ ਮਾਫੀ ਮੰਗ ਚੁੱਕੇ ਹਾਂ, ਅਸੀਂ ਉੱਥੇ ਵੀ ਮੰਗੀ ਹੈ ਜੀ, ਦੋ ਵਾਰ ਜੋੜੇ ਪਹਿਲਾਂ ਵੀ ਝਾੜ ਕੇ ਜਾਣੇ ਅਣਜਾਣੇ ਚ, ਉਦੋਂ ਪਹਿਲਾਂ ਵੀ ਕਰਕੇ ਗਏ ਨੇ ਸਾਰੇ ਟੋਟਲ ਲੀਡਰਸ਼ਿਪ। ਪਰ ਗੱਲ ਤਾਂ ਹੁਣ ਇੰਨੀ ਆ ਕਿ ਵਿਧੀ ਜਿਹੜੀ ਆ ਆ ਏ, ਜਿਹੜੀ ਵਿਧੀ ਹੁਣ ਚੱਲ ਰਹੀ ਹੈ, ਜੇ ਉਧਰ ਵੀ ਦੋ ਦੋ ਤਿੰਨ ਵਾਰ ਮਾਫੀਆਂ ਮੰਗ ਲਈਆਂ, ਉਹ ਕਾਹਦੀਆਂ ਮੰਗੀਆਂ ਸੀ ਫਿਰ? ਜਿਹੜੀ ਗੱਲ ਨੂੰ ਡਿਫੈਂਡ ਕੀਤਾ ਜਾ ਰਿਹਾ ਹੈ ਕਿ ਬਾਦਲ ਸਾਹਿਬ ਦੇ ਭੋਗ ਤੇ ਵੀ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ ਜੀ, ਸਾਡੇ ਤੋਂ ਆਹ ਗੱਲਾਂ ਹੋਈਆਂ ਜੋ ਵੀ ਹੋਈਆਂ, ਪਰ ਉਹ ਹੋਈਆਂ ਸੀਗੀਆਂ ਸਾਡੇ ਤੋਂ ਜਾਣੇ ਜਾਂ ਅਣਜਾਣੇ 'ਚ ਜੋ ਗਲਤੀਆਂ ਹੋਈਆਂ, ਇਹ ਪਿੰਨ ਪੁਆਇੰਟਡ ਗਲਤੀਆਂ ਨੇ, ਨੋਟਡ ਗਲਤੀਆਂ ਨੇ, ਜਿਹੜੀਆਂ ਐਨ ਰੱਖ ਕੇ ਗਲਤੀਆਂ ਜਾਂ ਗੁਨਾਹ ਜਾਂ ਜੋ ਵੀ ਉਹਨੂੰ ਸ਼ਬਦ ਨੂੰ ਲੈਣਗੇ, ਇਹ ਬਿਲਕੁਲ ਉਹ ਹੈ, ਉਹ ਵਿਧੀ ਹੈ ਫਿਰ ਜਿਹਦੇ ਇੱਕ ਚਾਰਜ ਸ਼ੀਟ ਹੁੰਦੀ ਹੈ, ਜਿਵੇਂ ਫਰੇਮ ਹੁੰਦੇ ਨੇ ਚਾਰਜੇਸ, ਇਹ ਚਾਰਜੇਸ ਫਰੇਮ ਹੋ ਗਏ ਨੇ। ਹੁਣ ਇਹ ਚਾਰਜੇਸ ਫਰੇਮ ਦੇ ਵਿੱਚੋਂ ਜੇ ਕੋਈ ਬੰਦਾ ਕਚਹਿਰੀ 'ਚ ਕਹਿੰਦਾ ਕਿ ਮੈਂ ਨਹੀਂ ਮੰਨਦਾ, ਮੈਂ ਤਾਂ ਕੇਸ ਲੜੂੰਗਾ, ਤਾਂ ਮੁਕੱਦਮਾ ਸ਼ੁਰੂ ਹੋ ਜਾਂਦਾ। ਜੇਕਰ ਕੋਈ ਬੰਦਾ ਮੰਨਦਾ ਤਾਂ ਉਸ ਲਿਹਾਜ਼ ਦੇ ਨਾਲ ਉਦੋਂ ਵੀ ਛੇਤੀ ਵੀ ਫੈਸਲਾ ਹੋ ਸਕਦਾ, ਫਿਰ ਮੌਕੇ ਤੇ ਫੈਸਲਾ ਹੋ ਜਾਂਦਾ ਵੀ ਚਲੋ ਆਹ ਗੱਲ ਕਰ ਲਓ। ਉਹੀ ਮਾਮਲਾ ਅਕਾਲ ਤਖਤ ਸਾਹਿਬ ਦੇ ਕੋਲ ਹੈ ਤੇ ਇਹ ਕਿਸ ਤਰੀਕੇ ਦੇ ਨਾਲ ਨਿਪਟਾਉਣਾ ਹੈ। ਇੱਕ ਧਿਰ ਇਹ ਕਹਿੰਦੀ ਹੈ ਮੈਂ ਨਹੀਂ ਮੰਨਦਾ ਤਾਂ ਚਲਾਓ ਫਿਰ ਪੇਸ਼ੀਆਂ ਤੇ ਗਵਾਹੀਆਂ ਭੁਗਤਾਓ ਇੱਕ ਦੂਜੇ ਦੀਆਂ, ਤੇ ਜੇਕਰ ਨਹੀਂ ਹੁੰਦਾ ਤਾਂ ਇਸ ਤਰੀਕੇ ਦੇ ਨਾਲ ਹੋ ਜਾਊਗਾ ਬੈਠ ਕੇ, ਜਿਵੇਂ ਵੀ ਇਹਨਾਂ ਨੂੰ ਇਹਨਾਂ ਨੂੰ ਸਜ਼ਾ ਲਾਓ ਜਾਂ ਜੋ ਵੀ ਤਨਖਾਹ ਨਵਿਆਂ ਨੂੰ ਬੁਲਾ ਲਓ, ਉਹਨਾਂ ਨੂੰ ਬੁਲਾ ਕੇ ਪੁੱਛ ਲਓ ਭਾਈ ਤੁਸੀਂ ਕੀ ਕਹਿੰਦੇ ਹੋ, ਤੇ ਬਾਕੀ ਦੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ। ਬਾਕੀ ਇਹ ਕੋਈ ਸਜ਼ਾ ਜੇਲ੍ਹ ਜਾਣ ਦੀ ਤਾਂ ਦੇਣੀ ਨਹੀਂ, ਇਹ ਸਜ਼ਾ ਇਹੋ ਜਿਹੀ ਤਾਂ ਨਹੀਂ ਦੇਣੀ, ਇਹ ਅਖਲਾਕੀ ਸਵਾਲ ਹੈ। ਤੁਸੀਂ ਲੋਕਾਂ ਦੇ ਸਾਹਮਣੇ ਆਪਣੇ ਆਪਣੇ ਫੇਸ ਨੂੰ ਦੁਬਾਰਾ ਕਲੀਨ ਪੇਸ਼ ਕਰਨਾ ਹੈ ਗੁਨਾਹ ਭੁਗਤਾ ਕੇ। ਤੇ ਇਸੇ ਲਈ ਕਹਿੰਦੇ ਨੇ ਗੁਰੂ ਹੈ, ਗੁਰੂ ਪੰਥ ਹੈ ਤੇ ਸਾਰੇ ਬਖਸ਼ਣਹਾਰ ਨੇ, ਔਰ ਵੱਡੇ ਵੱਡੇ ਗੁਨਾਹ ਵੀ ਬਖਸ਼ੇ ਨੇ। ਜਿਹੜੇ ਬੰਦੇ ਦਾ ਵੀ ਗੁਨਾਹ ਉੱਥੋਂ ਬਖਸ਼ਿਆ ਗਿਆ, ਓਵਰਆਲ ਕਮਿਊਨਿਟੀ ਚ ਕਦੇ ਨਹੀਂ ਦੁਬਾਰਾ ਕਿਹਾ ਕਮਿਊਨਿਟੀ ਨੇ ਮੁੜ ਕੇ ਆ ਕੇ ਕਿ ਤੇਰੇ ਤੇ ਆਹ ਵੀ ਦਾਗ ਹੈ, ਤੇਰੇ ਤੇ ਆਹ ਵੀ ਦਾਗ ਹੈ। ਇਹ ਵੀ ਹਿਸਟਰੀ ਹੈ, ਚਾਹੇ ਉਹ ਸਰਜੀਤ ਸਿੰਘ ਬਰਨਾਲਾ ਸੀ, ਚਾਹੇ ਉਹ ਬੂਟਾ ਸਿੰਘ ਸੀ, ਚਾਹੇ ਉਹ ਡਿਫਰੈਂਟ ਟਾਈਪ ਦੇ ਵੱਡੇ ਵੱਡੇ ਬੰਦੇ ਵੀ, ਜੋ ਵੀ ਹੋ ਗਿਆ ਮੁੜ ਕੇ ਹਿਸਟਰੀ 'ਚ ਤਾਂ ਉਹ ਜੋ ਮਰਜ਼ੀ ਲਿਖਿਆ, ਪਰ ਲੋਕਾਂ ਨੇ ਭਾਈਚਾਰਕ ਸਾਂਝ ਦੇ ਤੌਰ ਤੇ ਜਦੋਂ ਵੀ ਉਹ ਪੋਲਿਟਿਕਸ 'ਚ ਰਹੇ, ਅਹੁਦਿਆਂ ਤੇ ਰਹੇ, ਮੁੜ ਕੇ ਉਹ ਗੱਲ ਛੱਡ ਦਿੰਦੇ ਨੇ ਲੋਕ ਵੀ ਇਹ ਛੱਡ ਦਿੱਤੀ ਗਈ ਆ, ਹੁਣ ਇਹ ਗੱਲ ਨੂੰ ਮੰਨ ਲਓ ਕਲੋਜ਼ਰ ਹੋ ਗਿਆ। ਕੀ ਅਕਾਲੀ ਦਲ ਕਲੋਜ਼ਰ ਚਾਹੁੰਦਾ ਇਹਨਾਂ ਮਾਮਲਿਆਂ ਦਾ ਜਾਂ ਨਹੀਂ ਚਾਹੁੰਦਾ, ਇਹ ਉਹਨਾਂ ਤੇ ਡਿਪੈਂਡ ਕਰੂ।
ਸਰ, ਸੁਖਬੀਰ ਸਿੰਘ ਬਾਦਲ ਜਦੋਂ ਹਮਲਾਵਰ ਹੋਏ ਸੀਗੇ, ਉਹਨਾਂ ਨੇ ਇਹਨਾਂ ਕੋਰ ਕਮੇਟੀ ਵਿੱਚ ਬੈਠੇ ਇਤਰਾਜ਼ਾਂ ਜਾਂ ਉਸ ਤੋਂ ਬਾਅਦ ਜਿਹੜੇ ਚੰਦੂ ਮਾਜਰਾ ਜਾਂ ਹੋਰਾਂ ਨੇ ਇਤਰਾਜ਼ ਪ੍ਰਗਟ ਕੀਤੇ ਸੀ, ਸ਼ਾਇਦ ਸੋਚਿਆ ਨਹੀਂ ਹੋਣਾ ਕਿ ਇਸ ਵਾਰੀ ਇੰਨੀ ਭਾਰੀ ਚੀਜ਼ਾਂ ਵੀ ਪੈ ਸਕਦੀਆਂ ਜਿੰਨੀ ਰਣਨੀਤਿਕ ਤਰੀਕੇ ਨਾਲ ਇਹਨਾਂ ਨੇ ਚੀਜ਼ਾਂ ਖੜੀਆਂ ਕਰਤੀਆਂ। ਹੁਣ ਜੇ ਉਹ ਇਹਨੂੰ ਕਬੂਲ ਕਰਦੇ ਆ ਤਾਂ ਵੀ ਫਸਦੇ ਆ, ਤੇ ਜੇ ਇਹ ਤੋਂ ਮੁੱਕਰਦੇ ਆ ਤੇ ਤਾਂ ਵੀ ਦੋਸ਼ ਪ੍ਰਤੀ ਦੋਸ਼ ਤਾਂ ਲੱਗਣਗੇ। ਇਹ ਹੁਣ ਮੀਡੀਆ ਦੇ ਵਿੱਚ ਤਾਂ ਲਗਾਤਾਰ ਗੱਲ ਚੱਲਦੀ ਰਹੂਗੀ। ਪਰ ਇੱਕ ਪਹਿਲੂ ਹੋਰ ਵੀ ਆ ਕਿ ਜਦੋਂ ਗਿਆਨੀ ਰਘਬੀਰ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ ਸੀਗੇ ਤੇ ਉਹਨਾਂ ਨੂੰ ਸਿਹਤ ਸਮੱਸਿਆ ਆ ਗਈ ਸੀ, ਉਹਨਾਂ ਦੇ ਹਾਰਟ ਨਾਲ ਸੰਬੰਧਿਤ ਪ੍ਰੋਬਲਮ ਆ ਗਈ ਸੀ। ਉਹ ਅੰਮ੍ਰਿਤਸਰ ਸਾਹਿਬ 'ਚ ਆਉਣਾ ਤਾਂ ਚਾਹੁੰਦੇ ਸੀ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਉਹਨਾਂ ਦੀ ਪਹਿਲੀ ਪਸੰਦ ਸੀ, ਲੇਕਿਨ ਉਹਨਾਂ ਨੂੰ ਨਾਲ ਦੀ ਨਾਲ ਇਹ ਵੱਡੀ ਜ਼ਿੰਮੇਵਾਰੀ ਵੀ ਸੌਂਪੀ ਗਈ। ਪੂਰੇ ਪੱਕੇ ਮਝੈਲ ਨੇ, ਬੜੇ ਸ਼ਾਲੀਨ ਵਿਹਾਰ ਵਾਲੇ ਨੇ ਤੇ ਸਹਿਜ ਰਹਿੰਦੇ ਨੇ ਆਮ ਤੌਰ ਤੇ। ਕੀ ਹੁਣ ਉਹ ਆਪਣਾ ਕੋਈ ਨਵਾਂ ਰੂਪ, ਕੋਈ ਨਵਾਂ ਤਰ੍ਹਾਂ ਦਾ ਇੱਕ ਵਰਕਿੰਗ ਦਿਖਾਉਣਗੇ? ਇਹ ਅਹਿਮ ਸਵਾਲ ਆ, ਜਾਂ ਉਹਨਾਂ ਦੇ ਉੱਤੇ ਕੋਈ ਬਾਹਰੀ ਅਸਰ ਪੈਣਗੇ, ਇਹ ਦੇਖਣਾ ਹੋਊਗਾ। ਅਗਲੇ ਦਿਨ ਇਸ ਮਾਮਲੇ 'ਚ ਬੜੇ ਹੀ ਗੰਭੀਰ ਰਹਿਣ ਵਾਲੇ ਆ। ਅਕਾਲੀ ਪੋਲਿਟਿਕਸ, ਸਿੱਖ ਪੋਲਿਟਿਕਸ, ਸਿੱਖ ਲੀਡਰਸ਼ਿਪ ਨਿਰਧਾਰਤ ਹੋਣੀਆਂ ਸਾਰੀਆਂ ਚੀਜ਼ਾਂ, ਤੇ ਅਸੀਂ ਨੀਝ ਲਾ ਕੇ ਤੱਕਦੇ ਰਵਾਂਗੇ।